Tarn Taran ਜ਼ਿਮਨੀ ਚੋਣ ਮੌਕੇ ਸਰਕਾਰੀ ਮੁਲਾਜ਼ਮਾਂ ਦੇ ਧਰਨੇ ਪ੍ਰਦਰਸ਼ਨ ਸਰਕਾਰ ਲਈ ਸਿਰਦਰਦੀ ਦਾ ਕਾਰਨ ਬਣੇ ਹੋਏ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਵਿੱਚੋਂ ਆਸ਼ਾ ਅਤੇ ਮਿਡ ਡੇ ਮੀਲ ਵਰਕਰ ਮਾਣ ਭੱਤਾ ਵਰਕਰਜ਼ ਸਾਂਝਾ ਮੋਰਚਾ ਦੀ ਅਗਵਾਈ ਹੇਠ ਹਲਕੇ ਵਿੱਚ ਪਹੁੰਚੀਆਂ ਅਤੇ ਪੰਜਾਬ ਸਰਕਾਰ ਖ਼ਿਲਾਫ਼ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਦੇਣ ਤੋਂ ਬਾਅਦ ਸ਼ਹਿਰ ਦੀਆਂ ਸੜਕਾਂ ਤੇ ਨਾਅਰੇਬਾਜ਼ੀ ਕਰਦਿਆਂ ਰੋਸ ਮਾਰਚ ਕੀਤਾ ਗਿਆ ਏ ਇਸ ਮੌਕੇ ਆਸ਼ਾ ਵਰਕਰਜ਼ ਸਾਂਝਾ ਮੋਰਚਾ ਦੀਆਂ ਆਗੂਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਉਨ੍ਹਾਂ ਨਾਲ ਮਾਣ ਭੱਤਾ ਦੁੱਗਣਾ ਕਰਨ ਦਾ ਵਾਅਦਾ ਕੀਤਾ ਗਿਆ ਸੀ, ਲੇਕਿਨ ਹੁਣ ਮਾਣ ਭੱਤਾ ਦੁੱਗਣਾ ਕਰਨ ਦੀ ਜਗ੍ਹਾ ਮੀਟਿੰਗਾਂ ਕਰਕੇ ਸਮਾਂ ਕੱਢਿਆ ਜਾ ਰਿਹਾ ਹੈ। ਉਕਤ ਆਗੂਆਂ ਵੱਲੋਂ ਸਰਕਾਰ ਕੋਲੋਂ ਆਪਣਾ ਮਾਣ ਭੱਤਾ ਦੁੱਗਣਾ ਕਰਨ ਤੋਂ ਇਲਾਵਾ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਅਨੁਸਾਰ ਆਸ਼ਾ ਅਤੇ ਮਿਡ ਡੇ ਮੀਲ ਵਰਕਰਾਂ ਨੂੰ ਅਠਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਾਣ ਭੱਤਾ ਦੇਣ ਦੀ ਮੰਗ ਕੀਤੀ ਗਈ ਹੈ। ਪ੍ਰਦਰਸ਼ਨਕਾਰੀ ਆਗੂਆਂ ਨੇ ਕਿਹਾ ਕਿ ਅਗਰ ਸਰਕਾਰ ਨੇ ਆਸ਼ਾ ਅਤੇ ਮਿਡ ਡੇ ਮੀਲ ਵਰਕਰਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਸਬਕ ਸਿਖਾ ਕੇ ਰਹਿਣਗੀਆਂ।
ਸਰ, ਮੇਰਾ ਨਾਮ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ ਦੇ ਸੂਬਾ ਜਨਰਲ ਸਕੱਤਰ। ਅੱਜ ਅਸੀਂ ਇੱਥੇ ਮਾਣ ਭੱਤਾ ਵਰਕਰ ਸਾਂਝਾ ਮੋਰਚਾ ਪੰਜਾਬ ਵੱਲੋਂ ਇਕੱਠੇ ਹੋਏ ਆ ਤੇ ਜਿਹੜਾ ਪੰਜਾਬ ਸਰਕਾਰ ਨੇ ਸਾਡੇ ਨਾਲ ਗਿੱਲ ਫਾਰਮ ਦੇ ਵਿੱਚ ਅੰਮ੍ਰਿਤਸਰ ਵਾਅਦੇ ਕੀਤੇ ਸੀਗੇ ਕਿ ਜੋ ਵੀ ਆਸ਼ਾ ਵਰਕਰ ਤੇ ਆਸ਼ਾ facilitator, mid day meal worker ਨੂੰ ਮਿਲਦਾ ਆ, ਉਹਨੂੰ ਅਸੀਂ ਜਦੋਂ ਵੀ ਸੱਤਾ ਚਾਹੁੰਦੇ ਆ ਫੌਰੀ ਜਿਹੜਾ ਆ ਡਬਲ ਕਰਾਂਗੇ, ਪਰ ਡਬਲ ਵਾਲੀ ਗੱਲ ਤਾਂ ਬਹੁਤ ਦੂਰ ਆ। ਇਸ ਸਰਕਾਰ ਨੇ ਸਾਨੂੰ ਹਜੇ ਤੱਕ ਇੱਕ ਪੰਜੀ ਦਾ ਵਾਧਾ ਨਹੀਂ ਦਿੱਤਾ ਤੇ ਸਾਡੇ ਮਿਡ ਡੇ ਮੀਲ ਵਰਕਰਾਂ ਤੇ ਆਸ਼ਾ ਵਰਕਰਾਂ ਤੇ ਆਸ਼ਾ ਫੈਸਿਲਿਟੇਟਰਾਂ ਵਿੱਚ ਬਹੁਤ ਰੋਹ ਆ ਤੇ ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਤੁਸੀਂ ਵਾਅਦੇ ਕੀਤੇ ਆ ਉਹਨਾਂ ਨੂੰ ਪੂਰੇ ਕਰੋ ਤੇ ਸਾਡੀ ਆਸ਼ਾ ਵਰਕਰ ਤੇ ਮਿਡ ਡੇ ਮੀਲ ਵਰਕਰ ਨੂੰ ਛੇਵੇਂ ਪੇ ਕਮਿਸ਼ਨ ਦੇ ਤਹਿਤ ਜਿਹੜਾ ਆ ਇਹ ਅਠਾਰਾਂ ਹਜ਼ਾਰ ਰੁਪਇਆ ਦਿੱਤਾ ਜਾਵੇ ਤੇ ਆਸ਼ਾ ਫੈਸਿਲਿਟੇਟਰ ਨੂੰ ਜਿਹੜਾ ਆ ਛੱਬੀ ਹਜ਼ਾਰ ਰੁਪਇਆ ਜਿਹੜਾ ਆ ਉਹ ਦਿੱਤਾ ਜਾਵੇ। ਜੇਕਰ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ, ਜਿਹੜੇ ਸਾਡੇ ਨਾਲ ਬਾਰ-ਬਾਰ ਹੀ ਮੀਟਿੰਗਾਂ ਕਰਕੇ ਵਾਅਦੇ ਕੀਤੇ ਆ ਜੋ ਨਹੀਂ ਲਾਗੂ ਕਰਦੀ, ਤਾਂ ਜਿਹੜਾ ਸਾਡਾ ਸੰਘਰਸ਼ ਹੈ ਪੰਜਾਬ ਦੇ ਵਿੱਚ, ਅਸੀਂ ਉਹਨੂੰ ਬਹੁਤ ਜ਼ਿਆਦਾ ਤੇਜ਼ ਕਰਾਂਗੇ ਸੰਘਰਸ਼ ਨੂੰ।
ਹਾਂਜੀ, ਮੈਂ ਸਰਬਜੀਤ ਕੌਰ ਮਚਾਕੀ, ਡੈਮੋਕ੍ਰੈਟਿਕ ਆਸ਼ਾ ਵਰਕਰ ਫੈਸਿਲਿਟੇਟਰ ਤੇ ਸਾਂਝੇ ਮੋਰਚੇ ਦੇ ਵੱਲੋਂ ਅਸੀਂ ਜਿਹੜੀ ਅੱਜ ਸਾਡੀ ਰੈਲੀ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਕੋਈ ਵੀ ਸਰਕਾਰ ਆ, ਪਿਛਲੀ ਬਾਦਲ ਸਰਕਾਰ ਨੇ ਵੀ ਔਰਤਾਂ ਨੂੰ ਭਰਮਾ ਕੇ ਹੀ ਜਿਹੜੀ ਸੱਤਾ ਦੇ ਵਿੱਚ ਆਏ ਸੀ ਤੇ ਇਸ ਵਾਰ ਵੀ ਜਿਹੜੀ ਮਾਨ ਸਰਕਾਰ ਆ, ਉਹ ਵੀ ਔਰਤਾਂ ਨੂੰ ਭਰਮਾ ਕੇ ਹੀ ਸੱਤਾ ਦੇ ਵਿੱਚ ਆਈ ਆ। ਚਾਹੇ ਉਹ ਸਾਡੀਆਂ ਘਰੇਲੂ ਬੀਬੀਆਂ ਹੋਣ, ਉਹਨਾਂ ਨੂੰ ਹਜ਼ਾਰ ਹਜ਼ਾਰ ਲਾਗੂ ਕਰਨ ਦੀ ਗੱਲ ਹੋਵੇ, ਚਾਹੇ ਸਾਡੇ ਨਾਲ ਕੀਤੇ ਹੋਏ ਵਾਅਦੇ ਜੋ ਗਰੰਟੀ ਦਿੱਤੀ ਸੀਗੀ ਕਿ ਆਸ਼ਾ ਵਰਕਰ ਤੇ ਫੈਸਿਲਿਟੇਟਰ ਨੂੰ ਘੱਟੋ ਘੱਟ ਮਿਨੀਮਮ ਵੇਜ ਦੇ ਵਿੱਚ ਲਿਆਂਦਾ ਜਾਵੇਗਾ, ਇਹਨਾਂ ਦਾ ਮਾਣ ਭੱਤਾ ਡਬਲ ਕੀਤਾ ਜਾਵੇਗਾ, ਪਰ ਵਾਰ-ਵਾਰ ਮੀਟਿੰਗਾਂ, ਧਰਨੇ ਮੁਜ਼ਾਹਰਿਆਂ ਤੋਂ ਸਾਨੂੰ ਮੀਟਿੰਗਾਂ ਨਿਕਲ ਰਹੀਆਂ ਤੇ ਮੀਟਿੰਗਾਂ ਤੋਂ ਮੀਟਿੰਗਾਂ ਕਰਨ ਤੋਂ ਸਰਕਾਰ ਵਾਰ-ਵਾਰ ਭੱਜ ਰਹੀ ਹੈ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅੱਜ ਬਾਦਲ ਪਰਿਵਾਰ ਦਾ, ਬਾਦਲ ਸਰਕਾਰ ਦਾ, ਜਿਹੜਾ ਕਿ ਅਕਾਲੀ ਦਲ ਬਾਦਲ ਦਾ ਬੁਰਾ ਹਾਲ ਹੋਇਆ, ਇਸੇ ਤਰ੍ਹਾਂ ਹੀ ਇਹਨਾਂ ਦਾ ਬੁਰਾ ਹਾਲ ਹੋਣਾ। ਜੇਕਰ ਸਾਡੀਆਂ ਕੀਤੀਆਂ ਹੋਈਆਂ ਗਰੰਟੀਆਂ ਨੂੰ ਇਹ ਪੂਰਾ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੀ ਵੱਧ ਕਿਤੇ ਸਾਡੇ ਇਕੱਠ ਹੋਣਗੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਮ ਲੋਕਾਂ ਦੇ ਵਿੱਚੋਂ ਹੀ ਇਹ ਸਰਕਾਰ ਜਿਹੜੀ ਚੁਣੀ ਗਈ ਸੀ, ਕਹਿੰਦੇ ਮੈਂ ਆਮ ਘਰ ਦਾ ਪੁੱਤ ਹਾਂ, ਪਰ ਅੱਜ ਆਮ ਘਰਾਂ ਦੇ ਪਰਿਵਾਰਾਂ ਨੂੰ ਇਹ ਭੁੱਲ ਕੇ ਕਾਰਪੋਰੇਟ ਘਰਾਣਿਆਂ ਦੇ ਨਾਲ ਹੱਥ ਮਿਲਾ ਚੁੱਕੇ ਆ। ਇਹਦਾ ਇਹਨਾਂ ਸਰਕਾਰਾਂ ਦਾ ਤੇ ਦੂਜੀਆਂ ਸਰਕਾਰਾਂ ਦਾ ਕੋਈ ਬਹੁਤਾ ਫਰਕ ਨਹੀਂ ਰਿਹਾ। ਇਹ ਸਰਕਾਰ ਬਿਲਕੁਲ ਹੀ ਫੇਲ ਹੈ। ਇਹਨਾਂ ਦੇ ਕੋਈ ਮੰਤਰੀਆਂ ਨੂੰ ਕੋਈ ਪਤਾ ਨਹੀਂ ਲੱਗਦਾ ਟਾਈਮ ਦੇ ਕੇ ਵੀ ਅਸੀਂ ਕੀ ਕੰਮ ਕਰਨਾ, ਟਾਈਮ ਕਿਤੇ ਦਿੱਤਾ ਹੁੰਦਾ ਤੇ ਜਨਤਾ ਕਿਤੇ ਰੁਲਦੀ ਹੈ। ਇਸ ਕਰਕੇ ਅਸੀਂ ਚੇਤਾਵਨੀ ਦਿੰਦੇ ਹਾਂ ਇੱਥੋਂ ਕਿ ਜੇ ਇਹਨਾਂ ਨੇ ਆਪਦੀਆਂ ਆਦਤਾਂ ਨਾ ਸੁਧਾਰੀਆਂ, ਸਾਡੇ ਕੀਤੇ ਹੋਏ ਲੋਕਾਂ ਦੇ ਗਰੰਟੀਆਂ ਜੋ ਦਿੱਤੀਆਂ ਸੀ ਚੋਣਾਂ ਸਮੇਂ ਨਾ ਪੂਰੀਆਂ ਕੀਤੀਆਂ, ਤਾਂ ਆਉਣ ਵਾਲੇ ਸਮੇਂ ਦੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ।
ਤੇ ਅਸੀਂ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜੇ ਤੁਸੀਂ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਆ ਤੇ ਸਾਡੇ ਵਾਅਦੇ ਪੂਰੇ ਕਰੋ, ਤੇ ਨਹੀਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਆਪਾਂ ਘੱਟੇ ਦੀ ਭਰੀ ਦਰੀ ਝਾੜ ਕੇ ਇੱਕ ਸਾਈਡ ਤੇ ਕਰ ਦਿੰਨੇ ਆ, ਅਸੀਂ ਆਸ਼ਾ ਵਰਕਰ ਆ ਏਦਾਂ ਹੀ ਆਂਗਣਵਾੜੀ ਤੇ ਆਸ਼ਾ ਵਰਕਰ ਤੇ ਮਿਡ ਡੇ ਮੀਲ ਰਲ ਕੇ ਏਦਾਂ ਹੀ ਇਹਨਾਂ ਨੂੰ ਇੱਕ ਪਾਸੇ ਸਾਈਡ ਤੇ ਕਰਾਂਗੇ। ਇਹ ਤਾਂ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਸੀ ਨਾ ਵੀ ਅਕਾਲੀਆਂ ਨੂੰ ਕਹਿੰਦੇ ਸੀ ਵੀ ਜੇ ਇਹਨਾਂ ਨੇ ਧਰਨਿਆਂ ਤੇ ਬੈਠਣ ਵਾਲਿਆਂ ਦਾ ਕੁਛ ਕੀਤਾ ਨਾ ਤੇ ਇਹਨਾਂ ਦਾ ਕੱਖ ਨਹੀਂ ਰਹਿਣਾ। ਤੇ ਮੈਂ ਚੇਤਾਵਨੀ ਦਿੰਨੀ ਆ, ਜੇ ਤੁਸੀਂ ਮਿਡ ਡੇ ਮੀਲ ਵਰਕਰਾਂ ਦਾ ਮਾਣ ਭੱਤਾ ਦੁੱਗਣਾ ਨਹੀਂ ਕਰਦੇ, ਜੇ ਸਾਨੂੰ ਡੀਸੀ ਰੇਟ ਨਹੀਂ ਦਿੱਤਾ ਜਾਂਦਾ ਤੇ ਰਹਿਣਾ ਤੁਹਾਡਾ ਵੀ ਕੱਖ ਨਹੀਂਗਾ। ਤੇ ਅਸੀਂ ਮੰਗ ਕਰਦੇ ਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਦੋਂ ਵੀ ਵੱਧ ਇਕੱਠ ਲੈ ਕੇ ਅਸੀਂ ਜਿੱਥੇ ਵੀ ਕਿ ਉਹਨਾਂ ਦਾ ਪ੍ਰੋਗਰਾਮ ਹੋਊਗਾ ਅਸੀਂ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਇਹਨਾਂ ਦਾ ਜ਼ੋਰ ਜ਼ੋਰਦਾਰ ਨਾਅਰੇਬਾਜ਼ੀ ਕਰਾਂਗੇ ਤੇ ਪਿੱਟ ਸਿਆਪਾ ਕਰਾਂਗੇ। ਤੇ ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦੀ ਆ ਵੀ ਮਾਨ ਸਾਹਿਬ ਝ- ਤੁਹਾਡੇ ਝੂਠੇ ਵਾਅਦੇ ਬਿਲਕੁਲ ਹੀ ਝੂਠੇ ਨਿਕਲੇ ਆ। ਤੁਸੀਂ ਤਾਂ ਸ਼ਰਾਬ ਪੀ ਕੇ ਗੱਪ ਮਾਰਨ ਵਾਲੇ ਮਾਨ ਸਾਹਿਬ ਹੋ, ਤੁਸੀਂ ਕਿਸੇ ਬੀਬੀਆਂ ਦਾ ਦੁੱਖ ਦਰਦ ਵੇਖਣ ਵਾਲੇ ਨਹੀਂ। ਹਜ਼ਾਰ ਰੁਪਇਆ ਦੇ ਕਹਿੰਦੇ ਸੀ ਤੁਸੀਂ ਹਜ਼ਾਰ ਰੁਪਇਆ ਦਿਓਗੇ, ਪੰਜਾਬ ਦੇ ਵਿੱਚ ਤਾਂ ਤਿੰਨ ਹਜ਼ਾਰ ਦਿੱਤਾ ਜਾਂਦਾ ਤੇ ਨਾਲ ਦੇ ਗਵਾਂਢੀ ਰਾਜ ਦੇ ਵਿੱਚ ਹਰਿਆਣਾ ਦੇ ਵਿੱਚ ਦੇਖੋ ਸੱਤ ਹਜ਼ਾਰ ਰੁਪਇਆ ਦਿੱਤਾ ਜਾਂਦਾ। ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਵਰਕਰਾਂ ਸਾਡੇ ਮਿਡ ਡੇ ਮੀਲ ਵਰਕਰਾਂ ਨੇ ਖਾਣਾ ਬਣਾਉਣਾ, ਜਿਹੜੇ ਵੀ ਉੱਥੇ ਕੋਈ ਇਲੈਕਸ਼ਨ ਪਾਰਟੀ ਵਾਲੇ ਆਉਂਦੇ ਵੋਟਾਂ ਵਾਲੇ, ਚਾਹ ਪਾਣੀ ਦੇਣਾ। ਤੇ ਜਦੋਂ ਸਾਡੀ ਮੀਟਿੰਗ ਕਰਾਉਣੀ ਹੁੰਦੀ ਆ ਉਦੋਂ ਸਾਡੇ ਮਿਡ ਡੇ ਮੀਲ ਵਰਕਰ ਤੋਂ ਇਹਨਾਂ ਸਰਕਾਰਾਂ ਨੂੰ ਡਰ ਲੱਗਣ ਲੱਗ ਜਾਂਦਾ।